ਤੁਸੀਂ ਦੇਖ ਰਹੇ ਹੋ ਸਾਡਾ ਪ੍ਰੋਗਰਾਮ ਭਖਦੇ ਮਸਲੇ। ਭਖਦੇ ਮਸਲੇ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਹ ਸਾਡਾ ਪ੍ਰੋਗਰਾਮ ਭਖਦੇ ਮਸਲੇ ਸਾਡੇ Punjabi Likhat ਚੈਨਲ ਤੇ ਤੁਹਾਨੂੰ ਰੋਜ਼ਾਨਾ ਹੀ ਮਿਲਦਾ ਹੈ। ਪਿਛਲੇ ਕਈ ਦਿਨਾਂ ਤੋਂ 26 ਜਨਵਰੀ ਵਾਲੇ ਦਿਨ ਜੋ ਘਟਨਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵਾਪਰੀ, ਹੈਰੀਟੇਜ ਦੇ ਅੰਦਰ ਹਰਿਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ, ਤੇ ਸਾਡੇ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿੱਥੇ ਸਟੈਚੂ ਲੱਗਿਆ ਹੋਇਆ, ਬੁੱਤ ਲੱਗਿਆ ਹੋਇਆ ਹੈਗਾ, ਉਸ ਦੇ ਨਾਲ ਇੱਕ ਸ਼ਖਸ ਵੱਲੋਂ ਜਿਹੜੀ ਛੇੜਛਾੜ ਕੀਤੀ ਗਈ ਹੈ, ਭੰਨ ਤੋੜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਦੇ ਬਾਰੇ ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਆ ਰਹੇ ਨੇ। ਕੁਛ ਸਿਆਸੀ ਜਿਹੜੇ ਲੋਕ ਹੁੰਦੇ ਆ ਨਾ, ਉਹ ਇਸ ਤਰ੍ਹਾਂ ਦੇ ਜਿਹੜੇ ਸੈਂਸਿਟਿਵ ਕਿਸੇ ਕਮਿਊਨਿਟੀ ਨਾਲ ਜੁੜੇ ਹੁੰਦੇ ਮਾਮਲੇ ਹੈ, ਕਿਉਂਕਿ ਬਾਬਾ ਸਾਹਿਬ ਸਾਡੇ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਨੇ, ਉਹਨਾਂ ਦਾ ਸਤਿਕਾਰ ਮੈਂ ਇਹ ਨਹੀਂ ਮੰਨਦਾ ਹੈਗਾ ਵੀ ਉਸ ਭਾਈਚਾਰੇ ਦੇ ਦਿਲ ਦੇ ਵਿੱਚ ਜ਼ਿਆਦਾ ਹੈ। ਜਿਹੜੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹੈ, ਉਹਨਾਂ ਦੇ ਦਿਲ ਦੇ ਵਿੱਚ ਬਾਬਾ ਸਾਹਿਬ ਦਾ ਜਿਹੜਾ ਸਤਿਕਾਰ ਹੈ, ਬਹੁਤ ਜ਼ਿਆਦਾ ਹੈ। ਸਤਿਕਾਰ ਹੋਵੇ ਵੀ ਕਿਉਂ ਨਾ, ਉਹਨਾਂ ਨੇ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਦਿੱਤੀਆਂ ਨੇ। ਸੰਵਿਧਾਨ ਦੇ ਵਿੱਚ ਕਿਸੇ ਤੇ ਧੱਕੇਸ਼ਾਹੀ ਹੁੰਦੀ ਆ, ਸੰਵਿਧਾਨ ਦੇ ਵਿੱਚ ਉਹਦਾ ਰਾਈਟ ਲਿਖਿਆ ਵੀ ਭਾਈ ਤੂੰ ਤਾਂ ਆਪਣੀ ਧੱਕੇਸ਼ਾਹੀ ਦੇ ਖਿਲਾਫ ਕਿਵੇਂ ਲੜ ਸਕਦਾ ਗਾ, ਕਿਵੇਂ ਤੂੰ ਖੜ੍ਹ ਸਕਦਾ, ਤੈਨੂੰ ਬੋਲਣ ਦੀ ਆਜ਼ਾਦੀ, ਤੈਨੂੰ ਆਪਣੀ ਮੰਗ ਮਨਵਾਉਣ ਦਾ ਤਰੀਕਾ, ਇਹ ਸਾਰੀਆਂ ਚੀਜ਼ਾਂ ਸਾਡੇ ਸੰਵਿਧਾਨ ਦੇ ਵਿੱਚ ਲਿਖੀਆਂ ਹੋਈਆਂ ਨੇ। ਇਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਦੇ ਵਿੱਚ ਇਕੱਲੇ ਇਕੱਲੇ ਆਰਟੀਕਲ ਦੇ ਵਿੱਚ ਇਹ ਚੀਜ਼ ਲਿਖੀ ਹੋਈ ਹੈ। ਜਿਹੜੀ ਪਿਛਲੇ ਦਿਨਾਂ ਦੇ ਵਿੱਚ ਘਟਨਾ ਵਾਪਰੀ ਹੈ, ਉਹ ਘਟਨਾ ਬੇਹੱਦ ਹੀ ਮੰਦਭਾਗੀ ਤੇ ਨਿੰਦਣਯੋਗ ਹੈ। ਅਸੀਂ ਇੱਕ ਕਮਿਊਨਿਟੀ ਦੀ ਗੱਲ ਨਹੀਂ ਕਰਦੇ, ਕਿਸੇ ਵੀ ਕਮਿਊਨਿਟੀ ਦੇ ਜਿਹੜੇ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦੇ ਨਾਲ ਖਿਲਵਾੜ ਕਰਨਾ, ਉਹਨਾਂ ਨਾਲ ਛੇੜਛਾੜ ਕਰਨੀ, ਉਹਨਾਂ ਦੀਆਂ ਭਾਵਨਾਵਾਂ ਨੂੰ ਆਹਤ ਕਰਨਾ, ਇਹ ਸਾਡਾ ਸੰਵਿਧਾਨ ਕਦੇ ਇਜਾਜ਼ਤ ਨਹੀਂ ਦਿੰਦਾ। ਬਾਕੀ ਰਹੀ ਗੱਲ ਸਿਆਸੀ ਲੋਕਾਂ ਦੀ, ਅਸੀਂ ਮੰਨਦੇ ਹਾਂ ਕਿ 26 ਜਨਵਰੀ ਦਾ ਦਿਨ ਬਹੁਤ ਵੱਡਾ ਦਿਨ ਹੁੰਦਾ ਤੇ ਉਸ ਦਿਨ ਇਹ ਘਟਨਾ ਦਾ ਵਾਪਰਨਾ ਇਹ ਹੋਰ ਵੀ ਬਹੁਤ ਸਾਰੇ ਸਵਾਲ ਖੜ੍ਹੇ ਕਰ ਗਿਆ ਗਾ। ਪੰਜਾਬ 'ਚ ਨਹੀਂ, ਬਹੁਤ ਥਾਵਾਂ ਤੇ ਜਿਹੜਾ ਇਸ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਗਿਆ, ਰੋਸ ਪ੍ਰਦਰਸ਼ਨ ਹੋਏ, ਸੜਕਾਂ ਜਾਮ ਹੋਈਆਂ, ਵੱਖ-ਵੱਖ ਸ਼ਹਿਰਾਂ ਨੂੰ ਬੰਦ ਕੀਤਾ ਗਿਆ। ਇਹ ਰੋਸ ਪ੍ਰਗਟਾਉਣ ਦਾ ਇੱਕ ਤਰੀਕਾ ਹੁੰਦਾ ਗਾ ਤੇ ਬਣਦਾ ਵੀ ਹੈਗਾ। ਪਰ ਹੁਣ ਅਸੀਂ ਹਰ ਗੱਲ ਨੂੰ ਇੱਕ ਦੂਸਰੇ ਤੇ ਸਿੱਟਣ ਦੀ ਬਜਾਏ ਸਾਡੀਆਂ ਏਜੰਸੀਆਂ ਨੂੰ, ਸਾਡੀ ਪੰਜਾਬ ਸਰਕਾਰ ਨੂੰ, ਇੱਥੋਂ ਦੀ ਇੰਟੈਲੀਜੈਂਸੀ ਨੂੰ, ਜਿਵੇਂ ਉਹ ਪਤਾ ਲੱਗਿਆ ਵੀ ਧਰਮਕੋਟ ਪਿੰਡ ਦੇ ਉਹ ਰਹਿਣ ਵਾਲਾ, 3 ਸਾਲ ਉਹ ਪਹਿਲਾਂ ਉਹ ਬੰਦਾ ਵਿਦੇਸ਼ ਚਲਾ ਗਿਆ ਤੇ ਵਿਦੇਸ਼ ਜਾ ਕੇ ਉਹ ਹੁਣ ਆਇਆ, ਪਰਿਵਾਰ ਦੇ ਨਾਲ ਉਹਦਾ ਕੋਈ ਰਾਬਤਾ ਨਹੀਂ ਹੈ। ਹੁਣ ਉਹ ਜਦੋਂ ਗਿਆ ਸੀਗਾ ਉਦੋਂ ਉਹ ਕਲੀਨ ਸ਼ੇਵ ਹਿੰਦੂ ਜੈਂਟਲਮੈਨ ਸੀ ਤੇ ਹੁਣ ਉਹ ਕੇਸਾਧਾਰੀ ਵੀ ਹੈ ਤੇ ਦਸਤਾਰ ਵੀ ਸਜਾਉਂਦਾ ਗਾ ਤੇ ਦਲਿਤ ਭਾਈਚਾਰੇ ਦੇ ਨਾਲ ਹੀ ਸੰਬੰਧਿਤ ਉਹ ਦੱਸਿਆ ਜਾ ਰਿਹਾ। ਸਾਡੇ ਕੋਲ ਐਗਜ਼ੈਕਟ ਫਿਗਰ ਨਹੀਂ ਹੈ। ਅਸੀਂ ਵੀ ਇਹ ਜਿਹੜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ, ਇਹ ਅਲੱਗ-ਅਲੱਗ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਇਕੱਤਰ ਕੀਤੀ ਹੀ ਇਹ ਜਾਣਕਾਰੀ ਹੈ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂਗੇ। ਪਰ ਉਸ ਦੇ ਪਿੱਛੇ ਉਹਦੀ ਮਨਸਾ ਕੀ ਸੀਗੀ, ਉਹਦਾ ਮਕਸਦ ਕੀ ਸੀਗਾ, ਕਿਉਂ ਉਸ ਬੰਦੇ ਨੇ ਇਹ ਕੀਤਾ, ਕਾਸ ਤੋਂ ਕੀਤਾ, ਇਸ ਨੂੰ ਜਾਣਨ ਦੀ ਲੋੜ ਹੈਗੀ ਆ। ਉਹ ਜਿਵੇਂ ਅੱਜ ਕੱਲ੍ਹ ਬਹੁਤ ਤਕਨੀਕ ਹੈਗੀ ਆ ਕਿ ਜਿਵੇਂ ਕਹਿੰਦੇ ਹੁੰਦੇ ਵੀ ਲਾਈ ਡਿਟੈਕਟਿਵ ਟੈਸਟ ਉਹਦਾ ਕਰਵਾਇਆ ਜਾਵੇ, ਸਰਕਾਰ ਦੀਆਂ ਏਜੰਸੀਆਂ ਇਹਦੇ ਤੇ ਕੰਮ ਕਰਨ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਸਰਕਾਰ ਨੂੰ ਠੋਸ ਕਦਮ ਚੁੱਕਣ ਦੀ ਲੋੜ ਹੈਗੀ ਆ। ਕਿਉਂਕਿ ਇਕੱਲੀ ਸਰਕਾਰ ਤੇ ਸੰਵਿਧਾਨ ਨਹੀਂ ਲਾਗੂ ਹੁੰਦਾ, ਸੰਵਿਧਾਨ ਦੀ ਸਾਨੂੰ ਸਾਰਿਆਂ ਨੂੰ ਲੋੜ ਹੈ। ਸਾਨੂੰ ਸੰਵਿਧਾਨ ਦਾ ਸਾਰਿਆਂ ਨੂੰ ਹੀ ਸਤਿਕਾਰ ਕਰਨਾ ਚਾਹੀਦਾ ਹੈਗਾ ਗਾ। ਸਾਨੂੰ ਅੱਜ ਇਕੱਠੇ ਹੋ ਕੇ ਸਿਆਸੀ ਲੋਕਾਂ ਨੇ, ਜਿਹੜੇ ਸਿਆਸੀ ਲੋਕ ਇਹਦੇ ਤੇ ਸਿਆਸੀ ਰੋਟੀਆਂ ਸੇਕਦੇ ਆ, ਉਹ ਸੇਕਣੀਆਂ ਨਹੀਂ ਚਾਹੀਦੀਆਂ ਹੈਗੀਆਂ, ਕਿਉਂਕਿ ਸਾਡੇ ਦੇਸ਼ ਦੇ ਸੰਵਿਧਾਨ ਦੀ ਗੱਲ ਹੈ, ਇਹ ਇੱਕ ਕਮਿਊਨਿਟੀ ਦੀ ਗੱਲ ਨਹੀਂ ਹੈਗੀ। ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਹੀ ਲਿਖਿਆ ਹੋਇਆ ਇਹ ਸਾਡੇ ਦੇਸ਼ ਦਾ ਸੰਵਿਧਾਨ ਆ। ਇਸ ਸੰਵਿਧਾਨ ਦੇ ਵਿੱਚ ਹਰ ਇੱਕ ਜਿਹੜਾ ਨਾਗਰਿਕ ਆ, ਉਹ ਵਿਸ਼ਵਾਸ ਰੱਖਣ ਵਾਲਾ ਨਾਗਰਿਕ, ਉਹ ਇਸ ਚੀਜ਼ ਦੀ ਘੋਰ ਨਿੰਦਿਆ ਕਰਦਾ ਗਾ।
ਕਰੜੇ ਸ਼ਬਦਾਂ ਦੇ ਵਿੱਚ ਉਹ ਇਹਦੀ ਨਿਖੇਧੀ ਵੀ ਕਰਦਾ ਹੈ। ਸਰਕਾਰ ਨੂੰ ਇਹਦੇ ਤੇ ਸਖਤ ਐਕਸ਼ਨ ਲੈਣ ਦੀ ਲੋੜ ਹੈਗੀ ਆ ਵੀ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਜਿਹੜੀ ਘਟਨਾ ਦੁਬਾਰੇ ਨਾ ਵਾਪਰੇ। ਇਹ ਸੈਂਟੀਮੈਂਟਲ ਜਿਹੜੇ ਹੁੰਦੇ ਹੈਗੇ, ਉਹਨਾਂ ਨੂੰ ਕੋਈ ਆਹਤ ਨਾ ਕਰ ਸਕੇ, ਉਹਨਾਂ ਭਾਵਨਾਵਾਂ ਨਾਲ ਕੋਈ ਹੋਰ ਨਾ ਖੇਡ ਸਕੇ। ਕਿਸੇ ਵੀ ਤਬਕੇ ਦਾ ਕੋਈ ਗੁਰੂ ਪੀਰ ਪੈਗੰਬਰ ਹੋਵੇ, ਚਾਹੇ ਕੁਛ ਵੀ ਹੋਵੇ, ਇਹ ਤਾਂ ਬਹੁਤ ਵੱਡੀ ਗੱਲ ਹੈ, ਸਾਡੇ ਦੇਸ਼ ਦੇ ਸੰਵਿਧਾਨ ਦੀ ਗੱਲ ਹੈਗੀ ਹੈ। ਤੇ ਮੈਂ ਉਮੀਦ ਕਰਦਾ ਹਾਂ ਕਿ ਜਿਹੜਾ ਅੱਜ ਦਾ ਇਹ ਭਖਦਾ ਮਸਲਾ ਗਾ, ਇਹਦੇ ਤੇ ਸਿਆਸੀ ਰੋਟੀਆਂ ਸੇਕਣ ਦੀ ਬਜਾਏ ਸਾਡੇ ਲੋਕਾਂ ਨੂੰ ਇਹਦੇ ਤੇ ਇਕੱਠੇ ਹੋ ਕੇ, ਇਕਜੁੱਟ ਹੋ ਕੇ, ਜਿਵੇਂ ਕਹਿੰਦੇ ਹੁੰਦੇ ਆ, ਇਕੱਠੇ ਹੋ ਕੇ ਇਸ ਚੀਜ਼ ਦਾ ਹੱਲ ਲੱਭਿਆ ਜਾ ਸਕਦਾ ਹੈ। ਸੁਰੱਖਿਆ ਏਜੰਸੀਆਂ ਵੀ ਹੁਣ ਅਲਰਟ ਤੇ ਨੇ ਤੇ ਪੜਤਾਲ ਕੀਤੀ ਜਾ ਰਹੀ ਹੈਗੀ ਆ ਕਿ ਉਸ ਸ਼ਖਸ ਨੇ ਅਜਿਹਾ ਕਿਉਂ ਕੀਤਾ। ਨਹੀਂ ਤਾਂ ਜਦੋਂ ਕਿਤੇ ਕੋਈ ਘਟਨਾ ਵਾਪਰ ਜਾਂਦੀ ਹੈ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਉਦੋਂ ਬਸ ਇਹੀ ਗੱਲ ਨਿਕਲ ਕੇ ਆਉਂਦੀ ਹੈ ਜੀ, ਉਹ ਦਿਮਾਗੀ ਤੌਰ ਤੇ ਪਰੇਸ਼ਾਨ ਸੀ। ਮੈਂ ਨਹੀਂ ਕਹਿੰਦਾ ਵੀ ਇਹ ਬੰਦਾ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਜਾਂ ਸਹੀ ਸੀ ਜਾਂ ਗਲਤ ਸੀ ਜਾਂ ਉਹਦਾ ਮੋਟਿਵ ਕੀ ਸੀ। ਇਹ ਤਾਂ ਹੁਣ ਜਿਹੜਾ ਕੰਮ ਹੈ, ਪੁਲਿਸ ਦਾ ਕੰਮ ਹੈ ਜਾਂ ਏਜੰਸੀਆਂ ਇਸ ਦੇ ਵਿੱਚ ਪਤਾ ਲਾਉਣ ਦੇ ਵਿੱਚ ਆਪਣੀ ਜਿਹੜੀ ਡਿਊਟੀ ਆ ਉਹ ਤਨਦੇਹੀ ਦੇ ਨਾਲ ਨਿਭਾਉਣਗੀਆਂ। ਪਰ ਮੈਂ ਤਾਂ ਸਿਆਸੀ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਸਿਆਸੀ ਰੋਟੀਆਂ ਨਾ ਸੇਕੋ, ਠੀਕ ਹੈ। ਸਾਡਾ ਜਿਹੜਾ ਪੰਜਾਬ ਸੂਬਾ ਗਾ, ਉਹ ਇੱਕ ਅਜਿਹਾ ਗੁਲਦਸਤਾ ਗਾ ਜਿਹਦੇ ਵਿੱਚ ਹਰ ਤਰ੍ਹਾਂ ਦਾ ਫੁੱਲ ਹੈ ਤੇ ਹਰ ਭਾਈਚਾਰੇ ਦਾ ਜਿਹੜਾ ਰਹਿਣ ਵਾਲਾ ਵਸਿੰਦਾ ਇਸ ਸੂਬੇ ਪੰਜਾਬ ਦੇ ਵਿੱਚ ਜਿਹੜਾ ਸੰਵਿਧਾਨ ਨੂੰ ਮੰਨਦਾ ਗਾ, ਉਹ ਬਾਬਾ ਸਾਹਿਬ ਦੀ ਬਣਾਏ ਹੋਏ ਸੰਵਿਧਾਨ ਦੇ ਮੁਤਾਬਕ ਹੀ ਉਹਨਾਂ ਚੀਜ਼ਾਂ ਨੂੰ ਫੋਲੋ ਕਰਦਾ ਗਾ। ਸੋ ਸਿਆਸੀ ਲੋਕਾਂ ਨੂੰ ਸਿਆਸੀ ਬਿਆਨਬਾਜ਼ੀਆਂ ਤੋਂ ਪਰੇ ਹਟ ਕੇ ਇਕੱਲਾ ਮੀਡੀਆ ਦੇ ਵਿੱਚ ਜਾ ਕੇ ਬਿਆਨ ਦੇ ਕੇ ਨਹੀਂ ਗੱਲ ਬਣਨੀ ਹੈਗੀ। ਤੁਸੀਂ ਇਕੱਠੇ ਹੋ ਕੇ ਇਸ ਦੀ ਸਰਕਾਰ ਤੋਂ ਪੁਰਜ਼ੋਰ ਤਰੀਕੇ ਦੇ ਨਾਲ, ਪੁਰਅਮਨ ਤਰੀਕੇ ਦੇ ਨਾਲ, ਪੀਸਫੁਲੀ ਤਰੀਕੇ ਦੇ ਨਾਲ ਆਪਣੀ ਜਿਹੜੀ ਦਿਲ ਦੀ ਗੱਲ ਹੈਗੀ ਆ, ਆਪਣੀ ਮੰਗ ਜਿਹੜੀ ਹੈਗੀ ਆ, ਉਹ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਮਾਣਯੋਗ ਸਰਦਾਰ ਭਗਵੰਤ ਮਾਨ ਜੀ ਤੇ ਸਾਡੇ ਡੀਜੀਪੀ ਸਾਹਿਬ, ਉਮੀਦ ਕਰਦਾ ਵੀ ਉਹ ਇਸ ਚੀਜ਼ ਦੀ ਘੋਖ ਪੜਤਾਲ ਬੜੇ ਵਧੀਆ ਤਰੀਕੇ ਦੇ ਨਾਲ ਕਰਨਗੇ, ਕਿਉਂਕਿ ਸੁਰੱਖਿਆ ਏਜੰਸੀਆਂ ਦੀ ਜਿਹੜੀ ਨਜ਼ਰ ਹੁੰਦੀ ਆ, ਹਰ ਪਹਿਲੂ ਤੇ ਹੁੰਦੀ ਹੈਗੀ ਵੀ ਇਹ ਘਟਨਾ ਉੱਥੇ ਕਿਉਂ ਵਾਪਰੀ, ਉੱਥੇ ਕਿਸੇ ਸੀਸੀਟੀਵੀ ਦੇ ਵਿੱਚ ਕਿਵੇਂ ਵਾਪਰੀ, ਉਹ ਬੰਦਾ ਉੱਥੇ ਪਹੁੰਚਿਆ ਕਿਵੇਂ, ਕਿਵੇਂ ਉਹਨੇ ਇਸ ਚੀਜ਼ ਨੂੰ ਅੰਜਾਮ ਦਿੱਤਾ। ਸੋ ਇਹਨਾਂ ਚੀਜ਼ਾਂ ਦੇ ਉੱਤੇ ਸਰਕਾਰ ਨੂੰ ਵੀ ਗੌਰ ਕਰਨ ਦੀ ਲੋੜ ਹੈਗੀ ਹੈ ਤੇ ਸਿਆਸੀ ਲੋਕਾਂ ਨੂੰ ਵੀ ਆਪਣੀਆਂ ਸਿਆਸੀ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ। ਇਕਜੁੱਟ ਹੋ ਕੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ, ਉਹਨਾਂ ਦੀ ਦਿੱਤੀ ਹੋਈ ਦੇਣ ਨੂੰ ਮੁੱਖ ਰੱਖਦੇ ਹੋਏ ਤੇ ਉਹਨਾਂ ਨੇ ਜੋ ਸਾਡੇ ਦੇਸ਼ ਦੇ ਲਈ ਸੰਵਿਧਾਨ ਬਣਾਇਆ, ਉਹਨੂੰ ਆਪਣਾ ਅਸੀਂ ਫਰਜ਼ ਸਮਝਦੇ ਹੋਏ, ਨੈਤਿਕ ਤੌਰ ਤੇ ਆਪਣਾ ਫਰਜ਼ ਸਮਝਦੇ ਹੋਏ ਅਸੀਂ ਉਸ ਚੀਜ਼ ਦੇ ਵਿੱਚ ਮਤਲਬ ਕਿ ਇੱਧਰ ਉੱਧਰ ਦੀਆਂ ਗੱਲਾਂ ਨਾ ਕਰੀਏ, ਅਸੀਂ ਆਪਣੇ ਜਿਹੜੇ ਭਾਈਚਾਰਕ ਰਿਸ਼ਤੇ ਆ ਉਹ ਖਰਾਬ ਨਾ ਕਰੀਏ। ਸੋ ਬਸ ਇੰਨਾ ਹੀ ਅੱਜ ਦਾ ਸਾਡਾ ਇਹ ਕਰੰਟ ਵਿਸ਼ੇ ਦੇ ਵਿੱਚ ਸਾਡਾ ਇਹ ਪ੍ਰੋਗਰਾਮ ਸੀ, ਭਖਦੇ ਮਸਲੇ। ਇਹ ਭਖਦਾ ਮਸਲਾ ਹੀ ਆ ਸਾਡੇ ਪੰਜਾਬ ਦਾ ਇਸ ਵੇਲੇ, ਬਹੁਤ ਵੱਡਾ ਇਸ਼ੂ ਹੈਗਾ ਇਹ ਪੰਜਾਬ ਦਾ। ਇਹਦੇ ਤੇ ਲੋੜ ਹੈਗੀ ਆ ਸਰਕਾਰ ਨੂੰ ਸਖਤੀ ਦੇ ਨਾਲ ਕੰਮ ਕਰਨ ਦੀ। ਜਿੰਨੇ ਵੀ ਮਤਲਬ ਕਿ ਸਿਆਸੀ ਲੋਕ ਆ, ਉਹਨਾਂ ਨੂੰ ਇਸ ਤੇ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ। ਸੋ ਤੁਹਾਨੂੰ ਇਹ ਸਾਡਾ ਅੱਜ ਦਾ ਭਖਦੇ ਮਸਲੇ ਪ੍ਰੋਗਰਾਮ ਕਿਸ ਤਰ੍ਹਾਂ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਆਪਣੇ ਵਿਚਾਰ ਜ਼ਰੂਰ ਦੇਣਾ ਜੀ। ਧੰਨਵਾਦ।